ਆ ਜਿਹੜੇ ਠੱਗ ਆਇਆ ਦਿੱਲੀੋਂ ਮੇਰੀ ਆਵਾਜ਼ ਸੁਣ ਲੈਣ ਜਿੰਨਾ ਮਰਜੀ ਜ਼ੋਰ ਲਾ ਲਿਓ ਜਿੰਨੇ ਮਰਜੀ ਪੁਲਿਸ ਦਾ ਜ਼ੋਰ ਲਾ ਲਿਓ ਅਫਸਰਾਂ ਦਾ ਜ਼ੋਰ ਲਾ ਲਿਓ 1 ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ ਮੈਂ ਤੁਹਾਨੂੰ ਗਰੰਟੀ ਕਰਦਾ ਆ ਆਏ ਇੱਥੇ ਲੁੱਟਣ ਵਾਸਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ 1.5 ਸਾਲ ਰਹਿ ਗਿਆ ਇਹਨਾਂ ਨੇ ਸਕੀਮ ਬਣਾਈ ਹੈ ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ 1.5 ਸਾਲ 'ਚ 25-30 ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ ਤਾਂ ਹੀਓ ਤੁਸੀਂ ਦੇਖਿਆ 40-20 ਹਜ਼ਾਰ ਏਕੜ ਲੁਧਿਆਣੇ 5-5 ਹਜ਼ਾਰ ਏਕੜ ਇੱਧਰ 40 ਹਜ਼ਾਰ ਤੇ ਇੱਕ ਸ਼ੁਰੂਆਤ ਹੈ ਜੇ ਇਹਨਾਂ ਦੇ ਪੈਰ ਲੱਗ ਗਏ 60 ਹਜ਼ਾਰ ਏਕੜ ਹੋਰ ਰਿਕੁਆਇਰ ਕਰਨ ਤੇ ਲੱਗੇ ਇਹਨਾਂ ਨੂੰ ਪਤਾ ਪੰਜਾਬ ਦੀ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ ਨਹੀਂ ਪਤਾ ਇਹਨਾਂ ਨੂੰ ਪਤਾ ਹੀ ਨਹੀਂ ਕੀ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ ਆ ਜਿਹੜੀ ਲੈਂਡ ਪੂਲਿੰਗ ਸਕੀਮ ਗ੍ਰੈਬਿੰਗ ਸਕੀਮ ਹੈ ਆਪਣੇ ਟਾਈਮ ਤੁਸੀਂ ਜਾਣਦੇ ਹੋ ਜੇ ਅਸੀਂ ਤੁਹਾਡੇ 에어ਪੋਰਟ ਵਾਸਤੇ ਜ਼ਮੀਨ ਲਿੱਤੀ ਕਿੰਨੇ ਕਿਲ ਰੁਪਏ 1 ਕਰੋੜ 75 ਲੱਖ ਰੁਪਏ ਕਿੱਲਾ ਸੀ ਉਹਨਾਂ ਵੇਲਿਆਂ 'ਚ ਜਦੋਂ ਰੇਟ ਉਥੇ 25-30 ਲੱਖ ਸੀ ਜਦੋਂ ਅਸੀਂ ਮਹਾਲੀ ਵੀ ਜਾਂ ਕਿਤੇ ਵੀ ਲੈਂਡ ਪੁਲੇ ਕੁਛ ਕੀਤਾ ਅਸੀਂ ਕਿਸਾਨ ਦੀ ਪਹਿਲੀ ਸੋਚ ਸੋਢੀ ਜਿਉਂ ਚਾਹੁੰਦੇ ਸੀ ਐਨ ਤੁਸੀਂ ਜਾਣਦੇ ਹੋ ਆ ਸਾਰੇ ਇਲਾਕੇ ਵਾਲੇ ਆ ਸ਼ਰੋਮਣੀ ਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮਹਾਲੀ ਨਿਊ ਚੰਡੀਗੜ੍ਹ ਖੱਡਰ ਬਣਿਆ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ 15 20 20 ਲੱਖ ਸੀ ਅੱਜ 10 10 ਕਰੋੜ ਤੇ ਚਲੇ ਗਈਆਂ ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਹੈ ਦੇਖੋ ਦੇਸ਼ ਦਾ ਕਾਨੂੰਨ ਬਣ ਗਿਆ ਹੈ ਪੂਰੇ ਦੇਸ਼ ਵਿੱਚ ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਉਸ ਐਕਟ ਰਾਹੀਂ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਲੈਣੀ ਹੈ ਉਹਦਾ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ ਪਬਲਿਕ ਅਸੈਸਮੈਂਟ ਕਿ ਉਸ ਇਲਾਕੇ ਦੇ ਲੋਕ ਚਾਹੁੰਦੇ ਆ ਕਿ ਨਹੀਂ ਚਾਹੁੰਦੇ ਜੇ ਨਹੀਂ ਚਾਹੁੰਦੇ ਅਕਵਾਇਰ ਨਹੀਂ ਹੋ ਸਕਦੀ ਫਿਰ এনवायरमेंट ਕਲੀਅਰੈਂਸ ਦੀ ਅਸੈਸਮੈਂਟ ਹੁੰਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਇਹਨਾਂ ਨੇ ਦੇਖਿਆ ਆ ਤਾਂ ਹੋਣਾ ਨਹੀਂ ਆਪਣੇ ਆਪ ਵੀ ਇੱਕ ਨਵਾਂ ਜਾਲੀ ਜਿਹਾ ਕੰਮ ਕਰ ਲਿਆ 1900 ਮੈਨੂੰ ਲੱਗਦਾ ਹੈ 95 ਦਾ ਕੋਈ ਪੁਰਾਣਾ ਐਕਟ ਲੱਭ ਲਿਆ ਜਿਹੜਾ ਅੱਜਕੱਲ ਬੰਦ ਵੀ ਹੈ ਉਹਦਾ ਵੈਲਿਡਿਟੀ ਨਹੀਂ ਹੈ ਉਹਨੂੰ ਲੈ ਕੇ ਉਹਨਾਂ ਨੇ ਕਰਤਾ ਕਿ ਅਸੀਂ ਉਸ ਐਕਟ ਦੇ ਥੱਲੇ ਐਕਵਾਇਰ ਕਰਾਂਗੇ ਅੱਜ ਦੇ ਐਕਟ ਦੇ ਥੱਲੇ ਨਹੀਂ ਜਿਹੜਾ ਕਾਨੂੰਨੀ ਗਲਤ ਹੈ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ ਹੈ ਆ ਜਿਹੜੇ ਲੁਟੇਰੇ ਠੱਗਾ ਇਹ ਪੰਜਾਬ ਤੇ ਲੁੱਟਣ ਵਾਸਤੇ ਇਹਨਾਂ ਨੇ ਤਾਂ ਭੱਜ ਜਾਣਾ ਤੁਸੀਂ ਤੇ ਇੱਥੇ ਰਹਿਣਾ ਹੈ ਅਫਸਰਾਂ ਦੀ ਜ਼ਿੰਮਵਾਰੀ ਹੈ ਕੋਈ ਗਲਤ ਕੰਮ ਕਰਨਾ ਉਹਨੂੰ ਰੋਕਣਾ ਹੈ ਪਰ ਅਫਸੋਸ ਹੈ ਕਈ ਅਫਸਰ ਅਪ ਚੀਫ ਸੈਕਟਰੀ ਬਣਨ ਵਾਸਤੇ ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ ਆ ਸਾਰਿਆਂ ਦੀ ਇਨਕੁਆਇਰੀ ਹੋਊਗੀ। ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ। ਤੇ ਹੁਣ ਜਿਹੜੀ ਵੱਡੀ ਗੱਲ ਕੀਤੀ ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ। ਤੁਸੀਂ ਦੇਖ ਲਓ ਮੁੱਖ ਮੰਤਰੀ ਨੇ ਵੀ ਕਿਹਾ। ਮੁੱਖ ਮੰਤਰੀ ਨੇ ਵੀ ਕਿਹਾ ਕਿ ਮੈਂ ਮੇਰੇ ਦਸਖਤਨਾ ਖਰਾਓ ਮੈਨੂੰ ਤਾਂ ਮੈਂ ਤਾਂ ਅੰਦਰ ਹੋ ਜਾਊਂਗਾ। ਫਿਰ ਇਹਨਾਂ ਨੇ ਕੀ ਸੋਚਿਆ? ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ acquire ਕਰਨ ਵਾਸਤੇ ਉਹਦਾ ਚੇਅਰਮੈਨ ਬਣਦਾ ਚੀਫ ਸੈਕਟਰੀ ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਨਿਸਟਰ ਪਹਿਲੀ ਵਾਰ ਚੀਫ ਮਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ ਉਸ ਮਹਿਕਮੇ ਦੇ ਮਨਿਸਟਰ ਤੇ ਸੈਕਟਰੀ ਉਹ ਵੀ ਪਾਸੇ ਕਰਤੇ ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਗਏ ਉਹਦੇ ਨਾਲ ਦਿੱਲੀੋਂ ਚਾਰ ਬੰਦੇ ਲਾਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਲੋਕਾਂ ਦੀ ਕੀ ਲੋੜ ਐ ਹੁਣ ਉਹ ਬੰਦੇ ਕੌਣ ਐ ਇੱਕ ਹੈਗਾ ਅਨੁਰਾਗ ਕੁੰਡੂ ਪਤਾ ਨਹੀਂ ਕਿਥੋਂ ਲੱਭ ਕੇ ਲਿਆਂਦਾ ਐ ਇੱਕ ਹੈ ਸ਼ੌਕਤ ਰੌਏ ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ ਇੱਕ ਬਿਬਾ ਮਹੇਸ਼ਵਰੀ ਇੱਕ ਸੀਮਾ ਪੰਸਲ ਦੇਖੋ ਇਨਾ ਦਾ ਕੁ ਲੈਣਾ ਦੇਣਾ ਪੰਜਾਬ ਦਾ ਨਹੀਂ ਮੈਂ ਚਾਰਾਂ ਨੂੰ ਕਹਿਣਾ ਚਾਹਣਾ ਜਿਹੜੇ ਭਾਵੇਂ ਕੁੰਡੂ ਆ ਭਾਵੇਂ ਰੋਇਆ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਜਦੋਂ ਪੰਜਾਬ ਪੁਲਿਸ ਬਦਲੀ ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ ਡੇਢ ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਰਿਆ ਕਰਨਗੇ ਉਹਦੇ ਬਾਅਦ ਉਦੇ ਬਾਅਦ ਉਹਦੇ ਬਾਅਦ ਰੌਏ ਸਾਹਿਬ ਕੁੰਡੂ ਸਾਹਿਬ ਤੁਸੀਂ ਕਿੱਧਰ ਭਜੋਗੇ ਆ ਚੀਫ ਸੈਕਟਰੀ ਸਾਹਿਬ ਤੁਹਾਨੂੰ ਪਤਾ ਨਹੀਂ ਹਲੇ ਵੀ ਦਲੇਰੀ ਫੜੋ ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ ਦਸਕਤ ਕਰਨੇ ਬੰਦ ਕਰ ਦਿਓ ਪਰ ਤੁਸੀਂ ਚਿੰਤਾ ਨਾ ਕਰੋ ਜਦੋਂ ਤੱਕ ਮੈਂ ਜਿਉਂਦਾ ਨਾ ਥੋੜੀ ਨਹੀਂ ਆ ਜਾਣ ਦਿੰਦਾ ਮੈਂ ਜੀ ਮਹੱਲੀ ਵਾਲਿਓ ਤੁਸੀਂ ਸਾਰੇ ਇੱਥੇ ਰਹਿਣ ਵਾਲੇ ਨਾਲ ਨਾਲ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਸਾਰਾ ਕੁਝ ਆ ਨਿਊ ਚੰਡੀਗੜ੍ਹ ਮਹੱਲੀ ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰਾ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਆ ਜਦੋਂ ਵੀ ਆ ਹਰਕਤ ਇੱਕ ਮਿੰਟ ਇੱਕ ਮਿੰਟ ਮੇਰੀ ਇੱਕ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਕਰਨਾ ਹੈ ਪਛਾਣੋ ਆਪਣੇ ਕਿਹੜੇ ਆ ਤੇ ਪ੍ਰਾਏ ਕਿਹੜੇ ਆ ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਆ ਝਾੜੂ ਵਾਲੇ ਆ ਭਾਵੇਂ ਕੋਈ ਹੋਰ ਪਾਰਟੀ ਹੈ ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਇੱਜ਼ਤੇਬੰਦੀ ਸ਼ਰਮ ਨਹੀਂ ਕਾਲੀਦਲ सौ पांच साल का इतिहास है एक सौ पांच साल का इतिहास है आ आकाली दल कोई सुखबीर सिंह बादल सिंहल जायद नहीं थोड़े बुजुर्ग ने बजुर्गों के बुजुर्ग ने शहादत दे के श्रोमणी अकाली दल बनाया मैं कई बार कह मैं कई बार कह पंजाब के किसी भी कोने चले जाओ ਜੋ ਕੁਝ ਵੀ ਬਣਿਆ ਹੈ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ ਤੁਸੀਂ ਇੱਥੋਂ ਅੰਮ੍ਰਿਤਸਰ ਚਲੇ ਜਾ ਮੱਥਾ ਟੇਕਣ ਜੇ 4 ਲੇਨ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਫਲਾਈਓਵਰ ਟੱਪੋਗੇ ਅਕਾਲੀ ਦਲ ਨੇ ਬਣਾਇਆ ਕੋਈ ਯੂਨੀਵਰਸਿਟੀ ਦੇਖੋਗੇ ਅਕਾਲੀ ਦਲ ਨੇ ਬਣਾਈ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ 에어ਪੋਰਟ ਦੇ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਇਆ ਜੇ ਟਿਊਬਲ ਚੱਲਦੇ ਦੇਖੋਗੇ ਉਹ ਕਨੈਕਸ਼ਨ ਵੀ ਕਾਲੀ ਦਲ ਨੇ ਦਿੱਤੇ ਆ ਉਹਦੇ ਵਿੱਚ ਮੁਫਤ ਬਿਜਲੀ ਵੀ ਕਾਲੀ ਦਲ ਨੇ ਦਿੱਤੀ ਆ ਗਰੀਬ ਨੂੰ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਚੀਜ਼ਾਂ ਦੇਣ ਵਾਲਾ ਕਾਲੀ ਦਲ ਪਰ ਦੁੱਖ ਲੱਗਦਾ ਜਦੋਂ ਆਪਾਂ ਇਨ੍ਹਾਂ ਠੱਗਾਂ ਦੀ ਗੱਲਾਂ 'ਚ ਆ ਕੇ ਆਪਣੀ ਪਾਰਟੀ ਨੂੰ ਕਮਜ਼ور ਕਰ ਦਿੱਤਾ ਆ 10 ਸਾਲ ਦੇਖੋ ਆ 10 ਸਾਲ ਜਿਹੜੇ ਟੱਪੇ ਐ ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ ਜੇ ਸਪੀਡ ਨਾਲ ਅਕਾਲੀ ਦੇ ਲੱਗਿਆ ਸੀ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ ਆ ਜਿਹੜੇ ਠੱਗ ਜੇ ਨਾ ਜਦੋਂ ਇਲੈਕਸ਼ਨ ਆਉਂਦੇ ਐ ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਐ ਕਉਗਾ ਬਦਲਾ ਜਾਂ ਕਉਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਆ ਕਿਸੇ ਦੇ ਨਾਂ ਤੇ ਆ ਕੇ ਇੱਥੇ ਤੁਮਰਾ ਕਰ ਲਿੰਦਾ ਮੈਂ ਬੇਨਤੀ ਕਰਦਾ ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ ਜੇ ਬਚਾਉਣਾ ਤੇ ਆਪਣੀ ਪੌਣ ਦੀ ਪਾਰਟੀ ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਇਆ ਕੀਤਾ ਹੀ ਹੋਣੇ ਐ ਇਸ ਕਰਕੇ ਮੈਂ ਤੁਹਾਡਾ ਧਨਵਾਦ ਕਰਦਾ ਆ ਜਿਹੜੀ ਜੰਗ ਲੈਂਡ ਪੂਲਿੰਗ ਦੇ ਖਿਲਾਫ ਪਲੈਨ ਗ੍ਰੈਬਿੰਗ ਦਿਖਲਾ ਚੱਲ ਰਹੀ ਹੈ ਅੱਜ ਅੱਜ ਤੁਹਾਡੇ ਇੱਥੇ ਚਾਰ ਤੀਕ ਨੂੰ ਪਹੁੰਚਦੇ ਆਂ ਹਰ ਉਹ ਸ਼ਹਿਰ ਜਾਵਾਂਗੇ ਉਸ ਇਲਾਕੇ ਜਾਵਾਂਗੇ ਤੇ ਆਪਣੇ ਲੋਕਾਂ ਨੂੰ ਕੌਮ ਨੂੰ ਇਕੱਠਾ ਕਰਕੇ ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਇੱਕ ਤੂਫਾਨ ਖੜਾ ਕਰਾਂਗੇ ਉਹਦੀ ਅਗਵਾਈ ਅਸੀਂ ਕਰਾਂਗੇ ਮੈਂ ਪੁਲਿਸ ਵਾਲਿਆਂ ਨਾਲ ਸਾਰੇ ਅਫਸਰਾਂ ਨੂੰ ਕਹਿਣਾ ਚਾਹਣਾ ਤੁਸੀਂ ਵੀ ਸੋਚੋ ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤੋਂ ਗਰੀਬਾਂ ਦੇ ਪੁੱਤ ਜਿਨ੍ਹਾਂ ਤੇ ਆ ਝਾੜੂ ਵਾਲੇ ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਣ ਲੱਗੇ ਐ ਤੁਸੀਂ ਕੋਈ ਐਜਾ ਕੰਮ ਨਾ ਕਰਿਓ ਕਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਪਰ ਮੈਂ ਬੇਨਤੀ ਕਰਦਾ ਚਾਹਣਾ ਕਿ ਤੁਸੀਂ ਇਹ ਜਾਇਓ ਮੈਂ ਦੇਖਿਆ ਤੁਹਾਡਾ ਜੋਸ਼ ਜਿਵੇਂ 30 35 ਸਾਲ ਪਹਿਲੇ ਵਰਕਰਾਂ ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ ਉਸ ਟਾਈਮ ਜੇ ਬਾਦਲ ਸਾਹਿਬ ਆ ਅਕਾਲੀਸਲ ਦੇ ਕਿਸੇ ਵੀ ਪ੍ਰਧਾਨ ਨੇ ਜੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ ਤੁਹਾਡੇ ਬਜ਼ੁਰਗ ਸੋਚਦੇ ਨਹੀਂ ਸੀ ਘਰੋਂ ਨਿਕਲ ਕੇ ਚਲੇ ਜਾਂਦੇ ਸੀ ਜੇ ਧਰਨਾ ਲਾਉਣਾ ਹੈ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਜੇ ਜੇਲ੍ਹਾਂ ਜਾਣਾ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਅੱਜ ਮੈਂ ਦੇਖ ਰਿਹਾ ਇੰਨੇ ਮੀਂਹ ਦੇ ਬਾਵਜੂਦ ਤੁਸੀਂ ਖੜੇ ਹੋ ਉਹ ਸਪਿਰਿਟ ਮੈਂ ਤੁਹਾਡੇ ਚ ਦੇਖ ਰਿਹਾ ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ ਚ ਦੇਖਦਾ ਤੇ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਬੀਬੀਆਂ ਦਾ ਕਿ ਤੁਸੀਂ ਹੁਣ ਇਹ جنگ ਸ਼ੁਰੂ ਹੋ ਗਈ ਹੈ ਆ جنگ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਅਟ ਉਤੇ ਕਾਲੀ ਦਲ ਦਾ ਝੰਡਾ ਚੁਲੂਗਾ ਉਦੋਂ ਤੱਕ ਆਓ ਆ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜਕੇ ਐਡਾ ਪੁਚਾੜ ਲਿਆ ਦਿਓ ਪੰਜਾਬ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਤੇ ਪਾ ਦਿਓ ਦੂਜੇ ਨੇਪਾਲ ਤੱਕ ਪੁਚਾ ਦਿਓ ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਐ ਜਾ ਪੰਜਾਬ ਤਰੱਕੀ ਲਿਆਵਾਂਗੇ ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਤੁਸੀਂ ਮੇਰੇ ਪ੍ਰਾਣੀਆਂ ਭਾਸ਼ਣ ਸੁਣ ਲੋ ਸਟੇਟਮੈਂਟਾਂ ਸੁਣ ਲੋ ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ ਮੈਨੂੰ ਯਾਦ ਆ ਇੱਕ ਵਾਰ ਮੈਂ ਕਿਹਾ ਬਿਜਲੀ ਆਮ ਆਮ ਕਰ ਦੋਗੇ ਕਾਂਗਰਸੀਆਂ ਬਿਆਨ ਆਇਆ ਕਿ ਬਿਲੀ ਕਿਵੇਂ ਕਰ ਸਕਦੇ ਆ ਕਰਕੇ ਦਿਖਾਤੀ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹਰ ंडीगढ़ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ 6 ਲੈਂਦੀਆਂ ਐਕਸਪ੍ਰੈਸ ਵੇਨਾ ਬਣਾ ਲਾਂਗੇ ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ ਬਣਾਤਾ ਫਿਰ ਮੈਂ ਕਿਹਾ ਸੜਕਾਂ ਐ ਜੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟਦੇ ਹੋ ਹੁਣ ਦੇਖੋ ਬਣੀਆਂ ਕਿ ਨਹੀਂ ਐ ਉਹ ਮੈਂ ਤਾਂ ਆ ਵੀ ਕਹਿਦਾ ਸੀ ਮੈਂ ਤਾਂ ਆ ਵੀ ਕਹਿਦਾ ਸੀ ਪਾਣੀ ਵਾਲੀ ਬਸ ਵਿੱਚ ਰੱਖ ਕੇ ਖਾਣਾਂਗੇ ਚਲਾਦੀ ਸੀ ਕਿ ਨਹੀਂ ਹੁਣ ਮੈਂ ਹੁਣ ਮੈਂ ਹੁਣ ਕੋਸ਼ਿਸ਼ ਕਰੂੰਗਾ ਪਵਾਦੀ ਚ ਬੋਲਣ ਦੀ ਤੂੰ ਨਾਣੇ ਕੀ ਸਮੇਂ ਠੀਕ ਹੈ ਸਾਰੇ ਸਮੇਂ ਠੀਕ ਹੈ ਹਮੇ ਠੀਕ ਹੈ ਮੇਰੀ ਮਦਦ ਕਰੋਗੇ ਮੇਰੇ ਹੀ ਮਦਦ ਕਰੋਗੇ ਚੱਕ ਦਿਓ ਕੰਮ ਦਿਓ ਐਨ ਕੇ ਸ਼ਰਮਾ ਜੀ ਆ ਸਾਰਾ ਪਵਾਦ ਲੈਂਡ ਐ ਅਨਕੈ ਸ਼ਰਮਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਰਾਜ ਦਿਲ ਖੁਸ਼ ਹੋ ਗਿਆ 23 ਮਹੀਨੇ ਤੇ ਹੁਣ ਹੌਸਲਾ ਮਿਲ ਗਿਆ ਅਮਲੇ ਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਕਾਲੀ ਦਲ ਹੁਣ ਆ ਦਿੱਲੀ ਵਾਲੇ ਆ ਕੇਜਰੀ ਕੁਦਰੀ ਜਿਹੜੇ